ਲੋਕ ਸਭਾ ਚੋਣਾਂ ਦੇ ਵਿੱਚ ਰਿਜ਼ਲਟ ਲਗਾਤਾਰ ਬਦਲ ਰਹੇ ਨੇ, ਲੀਡ ਦੇ ਲਗਾਤਾਰ ਇੱਕ ਤੋਂ ਇੱਕ ਉਮੀਦਵਾਰ ਅੱਗੇ ਜਾ ਰਿਹਾ ਹੈ। ਤੇ ਇਸੇ ਨੂੰ ਲੈ ਕੇ ਅਨੰਦਪੁਰ ਸਾਹਿਬ ਸੀਟ ਦੇ ਉੱਤੇ ਲਾਈਵ ਦੱਸਾਂਗੇ ਕਿ ਕਿੰਨੀਆਂ ਵੋਟਾਂ ਕਿਸ ਉਮੀਦਵਾਰ ਨੂੰ ਪਈਆਂ ਨੇ। ਤੇ ਹੁਣੇ ਹੁਣੇ ਸਾਡੇ ਕੋਲ ਖਬਰ ਜਿਹੜੀ ਲਾਈਵ ਆਈ ਹੈ, ਲਾਈਵ ਅਸੀਂ ਜੋ ਚੋਣ ਕਮਿਸ਼ਨ ਵੱਲੋਂ ਲਗਾਤਾਰ ਸਾਨੂੰ ਰਿਜ਼ਲਟ ਦੱਸੇ ਜਾ ਰਹੇ ਨੇ, ਚੈਨਲਾਂ ਦੇ ਉੱਤੇ ਅਪਡੇਟ ਦਿੱਤੀ ਜਾ ਰਹੀ ਹੈ, ਤਾਂ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਸਿੰਘ ਕੰਗ ਲੀਡ ਬਣਾ ਕੇ ਅੱਗੇ ਰੁਕੇ ਹੋਏ ਨੇ। ਲਗਾਤਾਰ ਲੀਡ ਜਿਹੜੇ ਬਣਾ ਕੇ ਰੱਖੇ ਹੋਏ ਨੇ, ਉਹਨਾਂ ਨੂੰ ਹੁਣ ਤੱਕ 2,27,597 ਵੋਟਾਂ ਪੈ ਚੁੱਕੀਆਂ ਨੇ ਤੇ ਉਹਨਾਂ ਨੇ 11,225 ਦੀ ਲੀਡ ਬਾਕੀ ਉਮੀਦਵਾਰ ਨੂੰ ਦਿੱਤੀ ਹੋਈ ਹੈ। ਦੱਸਦੇ ਨੇ ਕਿ ਵਿਜੇਇੰਦਰ ਸਿੰਗਲਾ ਜੋ ਕਾਂਗਰਸ ਦੇ ਉਮੀਦਵਾਰ ਨੇ, ਉਹ ਦੂਜੇ ਨੰਬਰ ਤੇ ਨੇ। ਉਹਨਾਂ ਨੂੰ ਹੁਣ ਤੱਕ 2,16,372 ਵੋਟਾਂ ਪਈਆਂ ਨੇ ਤੇ 11,225 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੀਜੇ ਨੰਬਰ ਤੇ ਭਾਜਪਾ ਦੇ ਉਮੀਦਵਾਰ ਡਾਕਟਰ ਸੁਭਾਸ਼ ਸ਼ਰਮਾ ਕਾਫੀ ਜਿਹੜੇ ਅੱਗੇ ਚੱਲ ਰਹੇ ਨੇ। ਦੱਸ ਦਿੰਦੇ ਹਾਂ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪਛਾੜ ਦਿੱਤਾ ਉਹਨਾਂ ਨੇ, ਸ਼ਹਿਰੀ ਵੋਟ ਦਬਕਾ ਕਿਤੇ ਨਾ ਕਿਤੇ ਚੱਲ ਪਿਆ ਹੈ ਤੇ ਭਾਜਪਾ ਦੇ ਉਮੀਦਵਾਰ ਸੁਭਾਸ਼ ਸ਼ਰਮਾ ਨੂੰ 1,38,412 ਵੋਟਾਂ ਪੈ ਚੁੱਕੀਆਂ ਨੇ। ਦੱਸ ਦਿੰਦੇ ਹਾਂ ਕਿ ਭਾਵੇਂ ਪਿੰਡਾਂ ਦੇ ਵਿੱਚ ਕਾਫੀ ਵਿਰੋਧ ਵੇਖਣ ਨੂੰ ਜ਼ਰੂਰ ਭਾਜਪਾ ਦਾ ਮਿਲਿਆ ਹੋਵੇਗਾ, ਪਰ ਸ਼ਹਿਰੀ ਵੋਟ ਜੇ ਗੱਲ ਕਰੀਏ ਕੁਰਾਲੀ ਦੀ, ਨਵਾਂ ਗਰਾਉਂ ਦੀ, ਨਵਾਂ ਗਰਾਉਂ ਦੇ ਵਿੱਚ ਕਾਫੀ ਵੋਟ ਬੈਂਕ ਹੈ। ਨਵਾਂ ਗਰਾਉਂ ਦੇ 50-60 ਹਜ਼ਾਰ ਵੋਟਰ ਜਿਹੜੇ ਨੇ, ਉਹਨਾਂ ਦੇ ਵਿੱਚ ਜੇ 15-20 ਹਜ਼ਾਰ ਵੋਟ ਵੀ ਜਿਹੜੀ ਭਾਜਪਾ ਲੈ ਕੇ ਜਾਂਦੀ ਹੈ ਤਾਂ ਕਾਫੀ ਲੀਡ ਜਿਹੜੀ ਹਲਕਾ ਖਰੜ ਤੋਂ ਸ਼ੁਰੂ ਕਰਕੇ ਲੈ ਕੇ ਜਾਂਦੀ ਹੈ। ਤੇ ਕੁਰਾਲੀ ਦੇ ਵਿੱਚ ਖਰੜ ਦੀ ਗੱਲ ਕਰੀਏ ਤਾਂ ਇਹ ਜਿਹੜੇ ਸ਼ਹਿਰ ਨੇ, ਮੁੱਲਾਂਪੁਰ ਦੀ ਗੱਲ ਕਰੀਏ, ਇਹ ਸ਼ਹਿਰਾਂ ਦੇ ਵਿੱਚ ਕਾਫੀ ਵੋਟ ਜਿਹੜੀ ਭਾਜਪਾ ਦੀ ਹੈ। ਤੇ ਇਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਹੁਣ ਤੱਕ 87,054 ਵੋਟਾਂ ਜਿਹੜੀਆਂ ਪਈਆਂ ਨੇ ਤੇ ਉਹ ਕਾਫੀ ਲੀਡ ਦੇ ਪਿੱਛੇ ਨੇ। ਇਹ ਮਤਲਬ ਕਿ ਸਮਝ ਸਕਦੇ ਹਾਂ ਕਿ ਉਹ ਜਿੱਤ ਦੇ ਬਿਲਕੁਲ ਵੀ ਨਜ਼ਦੀਕ ਨਹੀਂ। ਤੇ ਜਸਵੀਰ ਸਿੰਘ ਗੜੀ ਜੋ ਕਿ ਭਾਜਪਾ ਤੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਪਿੱਛੇ ਨੇ, ਜਸਵੀਰ ਸਿੰਘ ਗੜੀ, ਉਹਨਾਂ ਨੂੰ ਹੁਣ ਤੱਕ 72,425 ਵੋਟਾਂ ਜਿਹੜੀਆਂ ਹਾਸਲ ਹੋਈਆਂ ਨੇ। ਪਰ ਕਿਤੇ ਨਾ ਕਿਤੇ ਮਾਲਵਿੰਦਰ ਸਿੰਘ ਕੰਗ ਅੱਗੇ ਜਾ ਰਹੇ ਨੇ। ਸਰਕਾਰ ਦਾ ਅਸਰ ਜ਼ਰੂਰ ਪੈਂਦਾ ਹੈ, ਜਿਸ ਦੀ ਸਰਕਾਰ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਉਸ ਉਮੀਦਵਾਰ ਨੂੰ ਵੋਟਾਂ ਦੇ ਵਿੱਚ ਫਰਕ ਜ਼ਰੂਰ ਪੈਂਦਾ ਹੈ। ਜਿਸ ਤਰੀਕੇ ਨਾਲ ਮਾਲਵਿੰਦਰ ਕੰਗ ਲੀਡ ਕੱਢ ਰਹੇ ਨੇ, ਮਾਲਵਿੰਦਰ ਸਿੰਘ ਕੰਗ ਹਮੇਸ਼ਾ ਕਹਿੰਦੇ ਸੀ ਕਿ ਅਸੀਂ ਕੰਮ ਕਰਾਂਗੇ, ਕਰਕੇ ਵਿਖਾਵਾਂਗੇ ਤੇ ਨਾਲ ਦੀ ਨਾਲ ਜੋ ਜੋ ਮੁੱਦੇ ਪੰਜਾਬ ਦੇ ਨੇ ਜਾਂ ਫਿਰ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਨੇ, ਅਸੀਂ ਪਹਿਲ ਦੇ ਆਧਾਰ ਤੇ ਸਰਕਾਰ ਦੇ ਵਿੱਚ ਰਹਿ ਕੇ ਕੰਮ ਕਰਾਂਗੇ। ਦੂਜੇ ਪਾਸੇ ਜੋ ਜੋ ਵੀ ਸਕੀਮਾਂ ਜਾਂ ਫਿਰ ਗੱਲ ਕਰੀਏ ਵੱਡੇ ਪ੍ਰੋਜੈਕਟ ਲੈ ਕੇ ਆਣੇ, ਉਹ ਲੋਕ ਸਭਾ ਦੇ ਵਿੱਚ ਜਾ ਕੇ ਹੀ ਅਸੀਂ ਹਾਸਲ ਕਰ ਸਕਦੇ ਹਾਂ। ਤਾਂ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਅਨੰਦਪੁਰ ਸਾਹਿਬ ਦੇ ਲੋਕ ਫਤਵਾ ਦਿੰਦੇ ਨਜ਼ਰ ਆ ਰਹੇ ਨੇ, ਪਰ ਆਉਣ ਵਾਲੇ ਅਪਡੇਟ ਦੇ ਵਿੱਚ ਕਿਤੇ ਨਾ ਕਿਤੇ ਫੇਰ ਬਦਲ ਹੋ ਸਕਦਾ ਹੈ, ਕਿਉਂਕਿ 10,000, ਗੱਲ ਕਰੀਏ 10,000 ਦਾ ਫਰਕ ਹੈ ਜਿਹੜਾ ਵੋਟਾਂ ਦਾ, ਤਾਂ ਉਹ ਲੀਡ ਦਾ 11,000, ਸੌਰੀ, 11,000 ਲੀਡ ਦਾ ਫਰਕ ਹੈ, 11,000 ਵੋਟਾਂ ਅੱਗੇ ਪਿੱਛੇ ਚੱਲ ਰਹੀਆਂ ਨੇ। ਤਾਂ ਕੋਈ ਵੀ ਜਿਹੜਾ ਉਮੀਦਵਾਰ ਅੱਗੇ ਆ ਸਕਦਾ ਹੈ, ਵਿਜੇਂਦਰ ਸਿੰਗਲਾ ਵੀ ਆ ਸਕਦਾ। ਸਵੇਰ ਤੋਂ ਵਿਜੇਂਦਰ ਸਿੰਗਲਾ ਵੀ ਅੱਗੇ ਚੱਲ ਰਹੇ ਸੀ, ਤਾਂ ਉਸ ਤੋਂ ਬਾਅਦ ਕਾਫੀ ਦੇਰ ਤੋਂ ਹੁਣ ਜਗ੍ਹਾ ਬਣਾ ਕੇ ਮਾਲਵਿੰਦਰ ਸਿੰਘ ਕੰਗ ਨੇ ਰੱਖੀ ਹੋਈ ਹੈ। ਸਭ ਤੋਂ ਅੱਗੇ ਮਾਲਵਿੰਦਰ ਸਿੰਘ ਕੰਗ ਇਸ ਵੇਲੇ ਅਨੰਦਪੁਰ ਸਾਹਿਬ ਸੀਟ ਤੋਂ ਲੜ ਰਹੇ ਨੇ। ਤਾਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਵੱਡਾ ਮੁਕਾਬਲਾ ਫਸਵਾਂ ਅਨੰਦਪੁਰ ਸਾਹਿਬ ਸੀਟ ਦੇ ਵੀ ਤੇ ਵੀ ਹੈ, ਬਾਕੀ ਸੀਟਾਂ ਦੇ ਉੱਤੇ ਵੀ ਲਗਾਤਾਰ ਮੁਕਾਬਲਾ ਚੱਲ ਰਿਹਾ।